ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਹ ਦੇਖੋ ਭਗਵੰਤ ਮਾਨ ਦਾ ਜੋ ਹੈਲੀਕਾਪਟਰ ਆ, ਉਹ ਆ ਰਿਹਾ, ਜੋ ਕਿ ਹੈਲੀਕਾਪਟਰ ਰਾਹੀਂ ਇਹ ਰਾਸ਼ਨ ਭੇਜ ਰਹੇ ਆ। ਤੇ ਦੇਖੋ ਉਹ ਆ ਰਿਹਾ ਗਾ ਸਾਹਮਣੇ ਆ ਰਿਹਾ ਨਾ। ਇਹਦੇ ਵਿੱਚ ਕਿੰਨਾ ਕੁ ਖਾਣਾ ਹੋਊਗਾ ਜੋ ਸਿੱਖ ਕੌਮ ਦੇ ਰਹੀ ਹੈ ਨਾ, ਉਹ ਤਾਂ ਬਹੁਤ ਜ਼ਿਆਦਾ ਗਾ। ਤੇ ਇਹਨਾਂ ਦਾ ਰਾਸ਼ਨ ਦੇਖੋ ਜੀ, ਤੇ ਇਹ ਨੁਕਸਾਨ ਵੱਧ ਕਰਦੇ ਨੇ ਤੇ ਦੂਸਰੀ ਗੱਲ ਵੀ ਫਾਇਦਾ ਘੱਟ ਕਰਦੇ ਨੇ। ਦੇਖੋ ਪੱਖੇ ਦੀ, ਇਹਦੀ ਹੈਲੀਕਾਪਟਰ ਦੀ ਕਿੰਨੀ ਹਵਾ ਹੁੰਦੀ ਹੈ, ਹੈ ਨਾ। ਆਹ ਦੇਖੋ, ਤੇ 100 ਕੁ ਰੁਪਈਏ ਦਾ ਇਹਨਾਂ ਦਾ ਖਾਣਾ ਹੁੰਦਾ ਤੇ ਨੁਕਸਾਨ ਇਹ ਬਹੁਤ ਜ਼ਿਆਦਾ ਕਰ ਦਿੰਦੇ ਨੇ। ਆਹ ਦੇਖੋ ਸਭ ਕੁਝ ਹੀ ਉੱਡ ਗਿਆ ਗਾ, ਜੋ ਕਿ ਇਹ ਉਹ ਦੇਖੋ ਸਾਰਾ ਕੁਛ ਹੀ ਉੱਡ ਗਿਆ ਜਿੰਨਾ ਵੀ ਕੁਛ। ਹੁਣ ਥੱਲੇ ਤਾਂ ਬੈਠਣ ਨੂੰ ਜਗ੍ਹਾ ਹੈ ਨਹੀਂ, ਉੱਪਰ ਹੀ ਮਾੜੇ ਮੋਟੇ ਲਾ ਕੇ ਬੈਠੇ ਨੇ ਤੇ ਉਹ ਵੀ ਉੱਡ ਗਏ। ਦੇਖੋ ਯਾਰ, ਇਹ ਆ ਭਗਵੰਤ ਮਾਨ ਦੇ ਕਾਰਨਾਮੇ।